ਅਸੀਂ ਤੇ ਮੱਲਾ ਬੰਦੇ ਆ ਅਸੀਂ ਗੁਰੂ ਦੇ ਸਿੱਖਾਂ ਤੇਰਾ ਤਾਂ ਤੂੰ ਤਾਂ ਆਪਣੇ ਗੁਰੂ ਸਾਹਿਬ ਦੇ ਕਹੇ ਤੇ 발 ਵੀ ਨਹੀਂ ਰੱਖ ਸਕਿਆ ਤੇ ਤੂੰ ਤੂੰ ਜਾ ਤਾਂ ਡਰਾਈਵਰ ਖੜਾ ਜੀ ਜਾਂ ਫਿਰ ਥਾਰ ਲੈ ਜੀ ਜੇ ਮੇਰੇ ਖੂਨ ਦੇ ਵਿੱਚੋਂ ਚਟਾ दारू ਤੇ ਤਬਾਕੂ ਨਿਕਲੇ ਹੋਵੇ ਜਰਦਾ ਜੋ ਤੂੰ ਕਹਿੰਨਾ ਤੈਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿਣ ਲੱਗਾ ਯਾਰ ਵਾਏ ਕੁਰਸੀ ਕਾ ਖਾਲਸਾ ਵਾਏ ਕੁਰਸੀ ਕੀ ਫਤਿਹ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਇਸ ਕਰਕੇ ਸਾਨੂੰ ਉਹਨਾਂ ਨੇ ਵੀਡੀਓ ਪਾਉਣ ਤੋਂ ਮਨਾ ਕੀਤਾ ਹੋਇਆ ਠੀਕ ਹੈ ਅਸੀਂ ਉਹਨਾਂ ਦੀ ਬੜੀ ਇੱਜ਼ਤ ਕਰਦੇ ਆਂ ਤੇ ਪਹਿਲਾਂ ਵੀ ਸਾਨੂੰ ਇਨਸਾਫ਼ ਮਿਲਿਆ ਤੇ ਹੁਣ ਵੀ ਮਿਲੂਗਾ ਪਰ ਕਈ ਚੀਜ਼ਾਂ ਦੀ ਹੱਦ ਹੁੰਦੀ ਹੈ ਅਸੀਂ ਸਿੱਖੀ ਕਰਕੇ ਤੁਰੇ ਫਿਰਦੇ ਆਂ ਬਹੁਤ ਜਾਣੇ ਨੂੰ ਇਹ ਗੱਲ ਦਾ ਨਹੀਂ ਪਤਾ ਹੋਣਾ ਵੀ 295ਏ ਦਾ ਗੁਰੂ ਸਾਹਿਬ ਦੀ ਬੇਦਬੀ ਰੋਕਣ ਦੇ ਕੰਪਲੇਨਟ ਅਸੀਂ ਹੈਗੇ ਆਂ ਉਹ ਚੀਜ਼ ਦਾ ਸਾਡੇ ਤੇ ਵੀ ਕੇਸ ਚੱਲਦਾ ਅਸੀਂ ਉਹਨਾਂ ਤੇ ਵੀ ਕੇਸ ਕੀਤਾ ਹੋਇਆ ਠੀਕ ਹੈ ਬਾਕੀ ਨੇ ਮੇਰੇ ਪਰਿਵਾਰ ਬਾਰੇ ਸਾਰੇ ਕੁਝ ਬੋਲੇ ਆ ਹੁਣ ਇਹ ਇੱਕ ਆ ਗੱਲ ਕਹਿ ਰਿਹਾ ਇਹ ਮੇਰੀ ਸਿੱਖੀ ਤੇ ਸਵਾਲੀਆ ਨਿਸ਼ਾਨ ਹੈ ਮੱਲਾ ਬਣ ਕੇ ਜਾਂ ਕੁਝ ਸਿੱਖ ਡੇਰੇ ਗੁਰੂ ਸਾਹਿਬ ਨੇ ਬੱਜਰ ਕਰੈਤਾਂ ਦੱਸਿਆ ਨੇ ਉਹ ਉਹਦੇ ਵਿੱਚ ਤਬਾਕੂ ਸਭ ਨਾਲ ਵੱਡੀ ਬੱਜਰ ਕਰੈਤ ਹੈ ਤੇ ਮੈਂ ਵੀ ਗੱਲ ਦਾ ਇਹਨੂੰ ਓਪਨ ਚੈਲੰਜ ਕਰਨਾ ਚਾਹਣਾ ਕਿ ਮੇਰੇ ਕੋਲ ਥਾਰ ਆ ਤੇਰੇ ਕੋਲ ਡਰਾਈਵਰ ਜੇ ਮੇਰੇ ਖੂਨ ਦੇ ਵਿੱਚ ਤੰਬਾਕੂ दारू ਤੇ ਚਿੱਟਾ ਨਿਕਲਿਆਵੇ ਜਗਾ ਤੇਰੀ ਕਾਈਨ ਤੇਰਾ ਤੂੰ ਦੱਸ ਕਿੱਥੇ ਆਪਾਂ ਡਰੋਪ ਟੈਸਟ ਕਰਵਾਉਣਾ ਪਰ ਪ੍ਰਸ਼ਾਸਨਾ ਚਾਹੇ ਡਰੋਪ ਟੈਸਟ ਕਰਵਾ ਦੋਏ ਅਸੀਂ ਦਿਮਾਲਾ ਬੰਦੇ ਆ ਅਸੀਂ ਗੁਰੂ ਦੇ ਸੇਖਾਂ ਤੇਰਾ ਤਾਂ ਤੂੰ ਤਾਂ ਆਪਣੇ ਗੁਰੂ ਸਾਹਿਬ ਦੇ ਕਹੇ ਤੇ ਬਾਲ ਵੀ ਨਹੀਂ ਰੱਖ ਸਕਿਆ ਤੇ ਤੂੰ ਸਾਨੂੰ ਦੱਸੇਂਗਾ ਵੀ ਮੈਂ ਸਿੱਖ ਐ ਕਿਉਂਕਿ ਨਹੀਂ ਹੈਗਾ ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ ਥੋੜੀ ਜੀ ਇਹਦੀ ਜ਼ੁਬਾਨ ਦੇ ਲਗਾਮ ਦਿੱਤਾ ਜਾਵੇ ਤੁਸੀਂ ਆਪਣੀ ਕਾਰਵਾਈ ਕਰ ਰਹੇ ਹੋ ਕਰੋ ਸਾਨੂੰ ਤੁਹਾਡੇ ਤੇ ਬੜਾ ਭਰੋਸਾ ਪਰ ਇਹਨੂੰ ਇਹ ਦੱਸੋ ਵੀ ਇਹ ਕੀ ਕੀ ਗੱਲਾਂ ਰਾਤ ਨੂੰ ਕਰਦਾ ਹੈ ਕੀ ਕੀ ਕਪਾ ਪਾ ਕੇ ਡਿਲੀਟ ਕਰਦਾ ਸੋ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਤੂੰ ਜੱਟਾਂ ਡਰਾਈਵਰ ਖੜਾ ਜੀ ਜਾਂ ਫਿਰ ਥਾਰ ਲੈ ਜੀ ਜੇ ਮੇਰੇ ਖੂਨ ਦੇ ਵਿੱਚੋਂ ਚਿੱਟਾ दारू ਤੇ ਤਬਾਕੂ ਨਿਕਲੇ ਹੋਵੇ ਜਰਦਾ ਜੋ ਤੂੰ ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿਣ ਲੱਗਾ ਯਾਰ ਸੋ ਫੇਕ ਆਈਡੀਆਂ ਦੀ ਗੱਲ ਹੈ ਉਹ ਪ੍ਰਸ਼ਾਸਨ ਨੂੰ ਸਭ ਨੇ ਕੰਪਲੇਂਟਾਂ ਦਿੱਤੀਆਂ ਆਂਗੀਆਂ ਨੇ ਮੈਂ ਹਜੇ ਵੀ ਇਹ ਗੱਲ ਕਹਿਣਾ ਤੂੰ ਮੇਰੇ ਪਰਿਵਾਰ ਦਾ ਕੋਈ ਬੰਦਾ ਛੱਡਿਆ ਨਹੀਂ ਭੰਡਣ ਨੂੰ ਪਰ ਤੇਰੇ ਮਾਪੇ ਤੇਰੇ ਸਹੁਰੇ ਬਹੁਤ ਵਧੀਆ ਬੰਦੇ ਨੇ ਉਹਨਾਂ ਦੀ ਕਿਸਮਤ ਮਾੜੀ ਹੈ ਵੀ ਤੂੰ ਉਹਨਾਂ ਦੇ ਘਰੇ ਪੈਦਾ ਹੋਇਆ ਸੋਕ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਇਸ ਕਰਕੇ ਅਸੀਂ ਚੁੱਪਾਂ ਜੋ ਜਿਵੇਂ ਕਰਨਗੇ ਓਵੇਂ ਠੀਕ ਹੈ ਬਾਕੀ ਸਾਡੇ ਨਾਲ ਕਿਸੇ ਤਰੀਕੇ ਦਾ ਕੋਈ ਸਮਝੌਤਾ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10 ਦਿਨ ਕਦੋਂ ਡਾਕਟਰ ਤੋਂ ਕਰਵਾਉਣਾ